Punjab Haryana high court ਨੇ ਕਸਟਮ ਵਿਭਾਗ ਅਤੇ ਇੱਕ ਨਿੱਜੀ ਸ਼ਿਪਿੰਗ ਕੰਪਨੀ ਨੂੰ ਪੰਜਾਬ ਦੇ ਵਪਾਰੀ ਨੂੰ ਪੰਜਾਹ ਲੱਖ ਦਾ ਮੁਆਵਜ਼ਾ ਦੇਣ ਦਾ ਹੁਕਮ ਸੁਣਾਇਆ। ਆਓ ਪੂਰਾ ਮਾਮਲਾ ਦੱਸਦੇ ਹਾਂ। ਇੱਕ ਵਪਾਰੀ ਦੇ ਵੱਲੋਂ ਉਨਾਨਵੇਂ ਹਜ਼ਾਰ ਚਾਰ ਸੌ ਵੀਹ ਕਿਲੋਗ੍ਰਾਮ ਕੀਵੀਆਂ ਦਾ ਇੱਕ ਵੱਡਾ ਆਰਡਰ ਦਿੱਤਾ ਗਿਆ, ਜਿਸ ਦੀ ਕੀਮਤ ਛਿਆਹਠ ਲੱਖ ਰੁਪਏ ਦੇ ਕਰੀਬ ਸੀ, ਜਿਸ ਦੇ ਵਿੱਚ ਉਸ ਨੂੰ ਭਾਰੀ ਨੁਕਸਾਨ ਝੱਲਣਾ ਪਿਆ ਤੇ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਚਿਲੀ ਤੋਂ ਦੁਬਈ ਦੇ ਰਾਹੀਂ ਇਸ ਨੂੰ ਮੁੰਦਰਾ ਪੋਰਟ ਗੁਜਰਾਤ ਤੇ ਮੰਗਵਾਇਆ ਗਿਆ, ਜੋ ਕਿ ਲੁਧਿਆਣੇ ਦੇ ਇਨਲੈਂਡ ਕੰਟੇਨਰ ਡਿਪੂ ਦੇ ਵਿੱਚ ਲਿਜਾਈ ਜਾਣੀ ਸੀ, ਪਰ ਇਹ ਮੁੰਦਰਾ ਬੰਦਰਗਾਹ ਤੇ ਹੀ ਫਸੀਆਂ ਰਹੀਆਂ ਤੇ ਸਾਰੀਆਂ ਕੀਵੀਆਂ ਤਿੰਨ ਮਹੀਨੇ ਦੀ ਦੇਰੀ ਕਾਰਨ ਸੜ ਗਲ ਗਈਆਂ, ਜਿਸ ਦਾ ਕਾਰਨ ਸੀ ਕਿ ਕਸਟਮ ਵਿਭਾਗ ਨੇ ਮੈਨੂਅਲ ਬਿੱਲ ਆਫ ਐਂਟਰੀ ਜਮ੍ਹਾਂ ਕਰਵਾਉਣ ਦੀ ਇਜਾਜ਼ਤ ਦੇਣ ਤੋਂ ਇਨਕਾਰ ਕਰ ਦਿੱਤਾ ਅਤੇ ਬਾਰ ਐਂਡ ਬੈਚ ਦੇ ਅਨੁਸਾਰ ਸਹੀ ਮੰਜ਼ਲ ਨੂੰ ਦਰਸਾਉਣ ਦੇ ਲਈ ਇੰਪੋਰਟ ਜਰਨਲ ਮੈਨੀਫੈਸਟ ਨੂੰ ਅਪਡੇਟ ਕਰਨ ਦੇ ਵਿੱਚ ਅਸਫਲ ਰਿਹਾ ਸੀ, ਜਿਸ ਤੋਂ ਬਾਅਦ ਲੱਖਾਂ ਦੇ ਨੁਕਸਾਨ ਮਗਰੋਂ ਲੁਧਿਆਣਾ ਦੇ ਵਪਾਰੀ ਦੀ ਸ਼ਿਕਾਇਤ ਤੇ ਇਹ ਕੇਸ ਕੋਰਟ ਤੱਕ ਚੱਲਿਆ, ਜਿਸ ਤੋਂ ਬਾਅਦ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਸਟਮ ਵਿਭਾਗ ਅਤੇ ਇੱਕ ਨਿੱਜੀ ਸ਼ਿਪਿੰਗ ਕੰਪਨੀ ਦੀ ਆਲੋਚਨਾ ਕਰਦੇ ਹੋਏ ਹੁਕਮ ਜਾਰੀ ਕੀਤਾ ਹੈ ਕਿ ਉਹਨਾਂ ਨੂੰ ਲੁਧਿਆਣਾ ਦੇ ਫਲ ਵਪਾਰੀ ਦੇ ਹੋਏ ਨੁਕਸਾਨ ਤੇ ਹੁਣ ਪੰਜਾਹ ਲੱਖ ਰੁਪਏ ਦੇਣੇ ਪੈਣਗੇ।